ਬੜੇ ਹੀ ਚਾਵਾਂ ਨਾਲ ਸੁਰਜੀਤ ਸਿੰਘ ਨੇ ਆਪਣੀ ਧੀ ਨੀਲਮ ਨੂੰ ਦਿੱਲੀ ਏਅਰਪੋਰਟ ਤੋਂ ਕੈਨੇਡਾ ਦੀ ਫਲਾਈਟ ਵਿੱਚ ਬਿਠਾਇਆ ਸੀ। ਚੌਦਾਂ ਘੰਟਿਆਂ ਦੇ ਸਫ਼ਰ ਤੋਂ ਬਾਅਦ ਜਦੋਂ ਉਹ ਟੋਰਾਂਟੋ ਏਅਰਪੋਰਟ 'ਤੇ ਉਤਰੀ ਤਾਂ ਬਾਹਰ ਨਿਕਲ ਕੇ ਉਸਨੇ ਆਪਣੀ ਭੂਆ ਨੂੰ ਨੰਬਰ ਮਿਲਾਇਆ, ਪਰ ਭੂਆ ਨੇ ਤਾਂ ਫੋਨ ਹੀ ਨਾ ਚੁੱਕਿਆ। ਫਿਰ ਦੂਜੇ ਨੰਬਰ 'ਤੇ ਟਰਾਈ ਕੀਤਾ ਤਾਂ ਉਹ ਫੋਨ ਭੂਆ ਨੇ ਚੁੱਕ ਲਿੱਤਾ। ਹਾਲ ਚਾਲ ਪੁੱਛਣ ਤੋਂ ਬਾਅਦ ਨੀਲਮ ਨੇ ਕਿਹਾ, ਭੂਆ ਜੀ, ਤੁਸੀਂ ਮੈਨੂੰ ਲੈਣ ਏਅਰਪੋਰਟ ਆਉਣਾ ਸੀ, ਫਿਰ ਆਏ ਕਿਉਂ ਨਹੀਂ? ਨਾਲ ਦੀ ਨਾਲ ਭੂਆ ਨੇ ਕਿਹਾ ਕਿ ਤੈਨੂੰ ਤਾਂ ਪਤਾ ਨੀਲਮ, ਤੇਰੇ ਅੰਕਲ ਤੇ ਮੇਰੇ ਵਿਚਕਾਰ ਹਮੇਸ਼ਾ ਝਗੜਾ ਰਹਿੰਦਾ ਸੀ। ਕੱਲ੍ਹ ਹੀ ਸਾਡਾ ਤਲਾਕ ਹੋਇਆ ਤੇ ਹਾਂ, ਮੈਂ ਤਾਂ ਆਪ ਆਪਣੀ ਸਹੇਲੀ ਦੇ ਘਰ ਰਹਿ ਰਹੀ ਹਾਂ, ਤੂੰ ਆਪਣੇ ਰਹਿਣ ਦਾ ਟਿਕਾਣਾ ਲੱਭ ਲਈਂ। ਭੂਆ ਨੇ ਜਦੋਂ ਇਹ ਕਿਹਾ ਤਾਂ ਜਿੱਦਾਂ ਉਸ ਦੇ ਉੱਤੇ ਇੱਕ ਪਹਾੜ ਹੀ ਟੁੱਟ ਗਿਆ ਹੋਵੇ। ਉਸ ਨੇ ਕਿਹਾ, ਪਲੀਜ਼ ਭੂਆ, ਇੱਦਾਂ ਨਾ ਕਹੋ। ਪਰ ਭੂਆ ਨੇ ਫੋਨ ਕੱਟ ਦਿੱਤਾ। ਭੂਆ ਦੇ ਸ਼ਬਦ ਪਹਾੜ ਵਾਂਗ ਨੀਲਮ 'ਤੇ ਡਿੱਗੇ। ਇੱਕ ਵਾਰ ਤਾਂ ਉਸ ਦੀਆਂ ਅੱਖਾਂ ਦੇ ਅੱਗੇ ਹਨੇਰਾ ਹੀ ਛਾ ਗਿਆ ਸੀ। ਉਹ ਭੂਆ ਜਿਹੜੀ ਕਹਿੰਦੀ ਸੀ, ਤੂੰ ਆ ਜਾ, ਮੈਂ ਹੈਗੀ ਆਂ, ਪਰ ਅੱਜ ਇੱਥੇ ਅਣਜਾਣ ਦੇਸ਼ ਵਿੱਚ ਕੌਣ ਸੀ ਜੋ ਉਸ ਦਾ ਸਹਾਰਾ ਬਣਦਾ। ਉਸ ਦਾ ਇੱਕ ਦਿਲ ਕਰੇ ਕਿ ਉੱਚੀ ਉੱਚੀ ਰੋਵੇ, ਪਰ ਉਸ ਨੇ ਆਪਣੇ ਆਪ ਨੂੰ ਸੰਭਾਲਿਆ। ਪਰਮਾਤਮਾ ਦੇ ਅੱਗੇ ਅਰਦਾਸ ਕੀਤੀ, ਵਾਹਿਗੁਰੂ ਜੀ, ਮੇਰੀ ਮਦਦ ਕਰੋ। ਨੀਲਮ ਨੇ ਇੱਕ ਟੈਕਸੀ ਵਾਲੇ ਨੂੰ ਕਿਹਾ ਕਿ ਉਹ ਉਸ ਨੂੰ ਨਜ਼ਦੀਕੀ ਗੁਰਦੁਆਰਾ ਸਾਹਿਬ ਛੱਡ ਦੇਵੇ ਅਤੇ ਉਹ ਗੁਰਦੁਆਰੇ ਘਰ ਪਹੁੰਚੀ, ਮੱਥਾ ਟੇਕਿਆ ਤੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ, ਇਸ ਅਣਜਾਣ ਮੁਲਕ ਵਿੱਚ ਮੇਰੀ ਬਾਂਹ ਫੜਨ ਵਾਲਾ ਕੋਈ ਵੀ ਨਹੀਂ, ਮੇਰੀ ਲਾਜ ਰੱਖਿਓ। ਅਤੇ ਉਸ ਤੋਂ ਬਾਅਦ ਫਿਰ ਉਸਨੇ ਗ੍ਰੰਥੀ ਸਿੰਘ ਕੋਲ ਜਾ ਕੇ ਸਾਰੀ ਗੱਲ ਦੱਸੀ ਕਿ ਬਾਬਾ ਜੀ, ਮੈਂ ਪੰਜਾਬ ਤੋਂ ਆਈ ਹਾਂ ਤੇ ਮੇਰੀ ਭੂਆ ਨੇ ਮੇਰੇ ਨਾਲ ਧੋਖਾ ਕੀਤਾ। ਤੁਸੀਂ ਇੱਕ ਦੋ ਦਿਨ ਮੈਨੂੰ ਇੱਥੇ ਕਮਰਾ ਦੇ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਗ੍ਰੰਥੀ ਸਿੰਘ ਨੇ ਕਿਹਾ, ਦੇਖ ਬੀਬੀ, ਪਤਾ ਨਹੀਂ ਕਿੰਨੇ ਕੁ ਤੇਰੇ ਵਰਗੇ ਮੁੰਡੇ ਕੁੜੀਆਂ ਇੱਥੇ ਆਉਂਦੇ ਨੇ, ਇੱਥੇ ਅਸੀਂ ਕਿਸ ਕਿਸ ਨੂੰ ਰੱਖੀਏ, ਇੱਥੇ ਤੁਸੀਂ ਕੋਈ ਕਿਰਾਏ ਦਾ ਮਕਾਨ ਵੇਖ ਲਓ। ਇਹ ਕਹਿ ਕੇ ਬਾਬਾ ਜੀ ਚਲੇ ਗਏ। ਨੀਲਮ ਨੇ ਨਿੱਕਾ ਜਿਹਾ ਮੂੰਹ ਬਣਾ ਲਿਆ ਸੀ ਤੇ ਉੱਥੋਂ ਬਾਹਰ ਆ ਗਈ। ਉਸ ਨੇ ਰੋਡ 'ਤੇ ਖੜ੍ਹ ਕੇ ਇੱਕ ਵਾਰੀ ਫੇਰ ਭੂਆ ਨੂੰ ਫੋਨ ਕੀਤਾ, ਪਰ ਉਸ ਨੇ ਹੁਣ ਫੋਨ ਹੀ ਨਾ ਚੁੱਕਿਆ। ਇੰਨੇ ਨੂੰ ਇੱਕ ਟੈਕਸੀ ਉਸ ਕੋਲ ਆ ਕੇ ਰੁਕੀ। ਕਿੱਥੇ ਜਾਣਾ ਮੈਡਮ ਜੀ? ਟੈਕਸੀ ਡਰਾਈਵਰ ਨੇ ਸ਼ੀਸ਼ਾ ਹੇਠਾਂ ਕਰਦੇ ਹੋਏ ਪੁੱਛਿਆ। ਉਹ ਚੁੱਪ ਰਹੀ, ਕੀ ਬੋਲਦੀ ਵਿਚਾਰੀ, ਉਸ ਨੇ ਕਿੱਥੇ ਜਾਣਾ ਹੈ। ਉਹ ਡਰਾਈਵਰ ਇੱਕ ਪੰਜਾਬੀ ਮੁੰਡਾ ਸੀ। ਉਹ ਝੱਟ ਸਮਝ ਗਿਆ, ਕੁੜੀ ਪੰਜਾਬ ਤੋਂ ਨਵੀਂ-ਨਵੀਂ ਆਈ ਲੱਗਦੀ ਆ। ਤੁਸੀਂ ਪੰਜਾਬ ਤੋਂ ਆਏ ਹੋ? ਲੱਗਦਾ ਨਵੇਂ ਹੀ ਹੋ। ਉਸ ਨੇ ਹਮਦਰਦੀ ਨਾਲ ਕਿਹਾ।
ਹਾਂਜੀ, ਨੀਲਮ ਹੌਲੀ ਜਿਹੀ ਬੋਲੀ। ਕੋਈ ਨਹੀਂ ਬੀਬੀ, ਇੱਕ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਤੇ ਮੈਂ ਵੀ ਪਟਿਆਲੇ ਤੋਂ ਆਂ। ਚੱਲ ਤੂੰ ਮੇਰੇ ਨਾਲ ਰਹਿ ਲੈ ਜਦੋਂ ਤੱਕ ਤੂੰ ਸੈਟਲ ਨਹੀਂ ਹੁੰਦੀ। ਪਰ ਨੀਲਮ ਹਜੇ ਇੰਨਾ ਹੀ ਬੋਲੀ ਸੀ ਕਿ ਉਹ ਬੋਲਿਆ, ਉਹ ਡਰ ਨਾ। ਮੈਂ ਵੀ ਇੱਕ ਸਿੱਖ ਆਂ, ਮੇਰਾ ਨਾਂ ਹਰਪਾਲ ਸਿੰਘ ਹੈ। ਦੋ ਚਾਰ ਦਿਨ ਤੂੰ ਮੇਰੇ ਕੋਲ ਰਹਿ ਲੈ ਅਤੇ ਫੇਰ ਆਪਣਾ ਕੰਮ ਕਾਰ ਵੇਖ ਲਈਂ। ਨੀਲਮ ਨੂੰ ਉਸ ਦੀ ਗੱਲ ਸਹੀ ਲੱਗੀ। ਵਿਚਾਰੀ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਉਹ ਬੋਲੀ, ਠੀਕ ਹੈ। ਉਸ ਮੁੰਡੇ ਨੇ ਨੀਲਮ ਦਾ ਸੂਟਕੇਸ ਡਿੱਗੀ ਵਿੱਚ ਰੱਖਿਆ ਅਤੇ ਨੀਲਮ ਨੂੰ ਬਿਨਾਂ ਕਹੇ ਗੱਡੀ ਆਪਣੇ ਫਲੈਟ ਵੱਲ ਨੂੰ ਤੋਰ ਲਈ। ਉਸ ਦੇ ਫਲੈਟ ਵਿੱਚ ਦੋ ਰੂਮ ਤੇ ਇੱਕ ਛੋਟੀ ਜਿਹੀ ਰਸੋਈ ਸੀ। ਇੱਕ ਕਮਰੇ ਦਾ ਦਰਵਾਜ਼ਾ ਖੋਲ੍ਹਦਿਆਂ ਉਸਨੇ ਕਿਹਾ ਕਿ ਤੂੰ ਆਪਣਾ ਸਮਾਨ ਇਸ ਕਮਰੇ 'ਚ ਰੱਖ ਲੈ ਤੇ ਆ ਜਾ, ਰੋਟੀ ਬਣਾ ਲੈਂਦੇ ਹਾਂ। ਨੀਲਮ ਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ। ਅੰਦਰੋਂ ਤਾਂ ਡਰ ਵੀ ਲੱਗ ਰਿਹਾ ਸੀ, ਪਰ ਹੋਰ ਕੋਈ ਰਾਸਤਾ ਵੀ ਨਹੀਂ ਸੀ। ਆਖਰ ਕਰਦੀ ਕੀ? ਉਸ ਦੇ ਕੋਲ ਨੀਲਮ ਨੇ ਰੋਟੀਆਂ ਬਣਾਈਆਂ ਤੇ ਹਰਪਾਲ ਨੇ ਸਬਜ਼ੀ ਬਣਾਈ ਅਤੇ ਉਸ ਸਮੇਂ ਨੀਲਮ ਦੀ ਨਜ਼ਰ ਸਾਹਮਣੇ ਕੰਧ ਦੇ ਉੱਤੇ ਉਰਦੂ ਵਿੱਚ ਲਿਖੇ ਇੱਕ ਕਲਾਮ ਤੇ ਪਈ, ਜੋ ਸ਼ੀਸ਼ੇ ਵਿੱਚ ਮੜ੍ਹਿਆ ਹੋਇਆ ਸੀ। ਨੀਲਮ ਨੇ ਕਿਹਾ, ਭਾਜੀ ਇਹ ਕੀ ਹੈ? ਨੀਲਮ ਨੇ ਫਰੇਮ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਜਿਸ ਕਮਰੇ 'ਚ ਤੇਰਾ ਸਮਾਨ ਹੈ ਨਾ, ਉੱਥੇ ਇੱਕ ਮੁਸਲਮਾਨ ਮੁੰਡਾ ਰਹਿੰਦਾ ਸੀ ਅਤੇ ਪਾਕਿਸਤਾਨੀ, ਇਹ ਉਸ ਨੇ ਹੀ ਲਾਇਆ ਸੀ। ਉਹ ਆਪਣੇ ਘਰ ਗਿਆ ਹੋਇਆ। ਰੋਟੀ ਖਾਣ ਤੋਂ ਬਾਅਦ ਥੋੜ੍ਹਾ ਕੁ ਬੈਠ ਕੇ ਨੀਲਮ ਨੇ ਕਿਹਾ ਕਿ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਓਪਰੇ ਮੁਲਕ ਵਿੱਚ ਮੈਨੂੰ ਸਹਾਰਾ ਦਿੱਤਾ। ਭਾਜੀ, ਮੈਂ ਬਹੁਤ ਥੱਕ ਗਈ ਹਾਂ, ਮੈਂ ਕਮਰੇ ਵਿੱਚ ਚੱਲਦੀ ਹਾਂ। ਇਹ ਕਹਿ ਕੇ ਨੀਲਮ ਆਪਣੇ ਕਮਰੇ ਵਿੱਚ ਆਈ ਸੀ ਅਤੇ ਸਭ ਤੋਂ ਪਹਿਲਾਂ ਉਸਨੇ ਆਪਣੇ ਘਰ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਨੈੱਟ ਪੈਕ ਖਤਮ ਹੋਣ ਕਰਕੇ ਉਸ ਦਾ ਫੋਨ ਨਹੀਂ ਲੱਗ ਰਿਹਾ ਸੀ ਤੇ ਨਾ ਹੀ ਕੰਟੈਕਟ ਹੋਇਆ। ਵਿਚਾਰੀ ਉਦਾਸ ਹੋ ਗਈ। ਪਹਿਲਾਂ ਤਾਂ ਦਿਲ ਕੀਤਾ ਕਿ ਹਰਪਾਲ ਦੇ ਫੋਨ ਤੋਂ ਘਰ ਫੋਨ ਕਰ ਦੇਵੇ, ਪਰ ਥੱਕੀ ਹੋਣ ਕਰਕੇ ਉਹ ਬੈੱਡ 'ਤੇ ਲੰਮੀ ਪੈ ਗਈ ਤੇ ਥਕਾਵਟ ਕਰਕੇ ਉਸ ਦੀਆਂ ਅੱਖਾਂ ਵੀ ਬੰਦ ਹੋਣ ਲੱਗੀਆਂ। ਅਚਾਨਕ ਹੀ ਦਰਵਾਜ਼ਾ ਖੁੱਲ੍ਹਿਆ। ਹਰਪਾਲ ਅੰਦਰ ਆਇਆ ਅਤੇ ਉਸਨੇ ਕਿਹਾ, ਸੌਂ ਗਏ ਨੀਲਮ? ਨਹੀਂ ਭਾਜੀ। ਨੀਲਮ ਉੱਠ ਕੇ ਬੈੱਡ ਉੱਤੇ ਬੈਠੀ ਤੇ ਉਸਨੇ ਕਿਹਾ, ਦੇਖ ਨੀਲਮ, ਤੂੰ ਮੇਰਾ ਨਾਮ ਲਿਆ ਕਰ, ਭਾਜੀ ਭਾਜੀ ਨਾ ਕਿਹਾ ਕਰ, ਠੀਕ ਹੈ? ਤੇ ਉਹ ਇਸ ਬੈੱਡ 'ਤੇ ਬੈਠ ਗਿਆ ਅਤੇ ਅਜੀਬ ਜਿਹੀਆਂ ਹਰਕਤਾਂ ਕਰਨ ਲੱਗਾ।
ਉਸ ਨੇ ਕਿਹਾ, "ਭਾਜੀ ਪਲੀਜ਼ ਇਸ ਤਰ੍ਹਾਂ ਨਾ ਕਰੋ, ਮੈਂ ਇਹੋ ਜਿਹੀ ਕੁੜੀ ਨਹੀਂ ਹਾਂ ਜੋ ਤੁਸੀਂ ਸਮਝ ਰਹੇ ਹੋ।" ਨੀਲਮ ਗਿੜਗਿੜਾ ਕੇ ਕਹਿਣ ਲੱਗੀ, "ਮੈਂ ਕਦੋਂ ਕਿਹਾ ਕਿ ਤੂੰ ਇਹੋ ਜਿਹੀ ਕੁੜੀ ਐਂ, ਪਰ ਮੈਂ ਤੇਰੇ ਲਈ ਇੰਨਾ ਕੁਝ ਕੀਤਾ, ਤੂੰ ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦੀ?" ਹਰਪਾਲ ਨੇ ਉਸ ਨੂੰ ਬੜੀ ਬੇਸ਼ਰਮੀ ਨਾਲ ਉੱਤਰ ਦਿੱਤਾ ਅਤੇ ਉਹ ਫਸ ਚੁੱਕੀ ਸੀ ਉਸ ਦਰਿੰਦੇ ਦੇ ਕੋਲ, ਉਸ ਦੇ ਜਾਲ ਵਿੱਚ। ਨੀਲਮ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਏਦਾਂ ਲੱਗ ਰਿਹਾ ਸੀ ਜਿਵੇਂ ਰੂਹ ਸਰੀਰ 'ਚੋਂ ਬਾਹਰ ਆ ਜਾਊਗੀ। ਉਸ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਭਾਜੀ।" "ਫੇਰ ਭਾਜੀ? ਤੈਨੂੰ ਕਿਹਾ ਕਿ ਮੇਰਾ ਨਾਂ ਹਰਪਾਲ ਹੈ।" ਉਸ ਨੇ ਚੀਕਦੇ ਹੋਏ ਨੇ ਆਖਿਆ। "ਅੱਜ ਮੈਂ ਠੀਕ ਨਹੀਂ ਹਾਂ।" ਨੀਲਮ ਨੇ ਕੰਬਦੀ ਆਵਾਜ਼ ਕਿਹਾ। "ਝੂਠ ਬੋਲ ਰਹੀ ਐਂ ਤੂੰ, ਮੈਂ ਸਮਝ ਗਿਆ।" ਉਸ ਨੇ ਕਿਹਾ, "ਨਹੀਂ ਭਾਜੀ, ਮੈਂ ਸੱਚ ਬੋਲ ਰਹੀ ਹਾਂ।" ਹਰਪਾਲ ਏਦਾਂ ਵਿਸ਼ਵਾਸ ਨਾ ਕਰਦਾ ਕਿਸੇ ਤੇ ਦਿਖਾ ਕੇ ਮੈਨੂੰ ਤਾਂ ਬੇਸ਼ਰਮੀ ਦੀ ਹੱਦ ਪਾਰ ਕਰਦਿਆਂ ਕਿਹਾ ਕਿ ਚੱਲ ਠੀਕ ਹੈ, ਅੱਜ ਮੈਂ ਜਾਨਾਂ, ਪਰ ਕੱਲ੍ਹ ਨੂੰ ਤੂੰ ਤਿਆਰ ਰਹੀਂ। ਇੰਨਾ ਕਹਿ ਕੇ ਉੱਥੋਂ ਚਲਾ ਗਿਆ। ਨੀਲਮ ਦਾ ਦਿਲ ਕਰ ਰਿਹਾ ਸੀ ਕਿ ਧਰਤੀ ਵੇਲ੍ਹ ਦਵੇ ਤਾਂ ਉਹ ਗਰਕ ਜਾਵੇ। ਕਿਉਂ ਆਈ ਸੀ ਉਹ ਕੈਨੇਡਾ? ਸਾਰੀ ਰਾਤ ਉਹ ਰੋਂਦੀ ਰਹੀ। ਡਰ ਦੇ ਮਾਰੇ ਉਸ ਦੀ ਰੂਹ ਕੰਬ ਰਹੀ ਸੀ। ਉਸ ਨੂੰ ਆਪਣੇ ਪਿੰਡ ਦੀ ਯਾਦ ਆ ਰਹੀ ਸੀ। ਪੰਜਾਹ ਕਿੱਲਿਆਂ ਦੇ ਮਾਲਕ ਉਸ ਦੇ ਪਿਓ ਦੀ ਪਿੰਡ ਵਿੱਚ ਕਿੰਨੀ ਸਰਦਾਰੀ ਸੀ। ਪ੍ਰੀਤ ਵੱਲ ਕੋਈ ਅੱਖ ਚੁੱਕ ਕੇ ਨਹੀਂ ਵੇਖ ਸਕਦਾ ਸੀ ਤੇ ਨਾ ਹੀ ਕਿਸੇ ਦੀ ਹਿੰਮਤ ਸੀ। ਉਹ ਬਹੁਤ ਪਛਤਾ ਰਹੀ ਸੀ ਕਿ ਕਾਸ਼ ਉਹ ਕੈਨੇਡਾ ਹੀ ਨਾ ਆਉਂਦੀ। ਉਸ ਨੂੰ ਭੂਆ 'ਤੇ ਰਹਿ-ਰਹਿ ਕੇ ਗੁੱਸਾ ਆ ਰਿਹਾ ਸੀ, ਪਰ ਹੁਣ ਹੋ ਵੀ ਕੀ ਸਕਦਾ ਸੀ। ਉਸ ਕੋਲ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਸੀ। ਘੜੀ ਦੇ ਵਿੱਚ ਸਵੇਰ ਦੇ ਸੱਤ ਵੱਜ ਗਏ। ਦਰਵਾਜ਼ਾ ਖੋਲ੍ਹ ਉਹ ਅੰਦਰ ਆਇਆ ਤੇ ਕਿਹਾ, "ਨੀਲਮ, ਮੈਂ ਚੱਲਿਆ, ਤੂੰ ਘਰ ਦੀ ਸਾਫ਼-ਸਫਾਈ ਕਰ ਲਈਂ, ਨਾਲੇ ਦੁਪਹਿਰ ਦੀ ਰੋਟੀ ਖਾਣ ਆਊਂਗਾ, ਤੂੰ ਬਣਾ ਕੇ ਰੱਖੀਂ ਅਤੇ ਉਸ ਤੋਂ ਬਾਅਦ ਆਪਣਾ ਹੁਲੀਆ ਸੁਧਾਰ ਲੈ, ਆਪਣਾ ਡਰ ਕੱਢ ਦੇ। ਇਹ ਕੈਨੇਡਾ, ਇੱਥੇ ਸਭ ਕੁਝ ਚੱਲਦਾ, ਠੀਕ ਹੈ?" ਉਹ ਕੁਝ ਨਾ ਬੋਲੀ ਤੇ ਉਹ ਚਲਾ ਗਿਆ। ਨੀਲਮ ਨੇ ਸੋਚਿਆ ਕਿ ਇਹ ਦਰਿੰਦੇ ਤੋਂ ਰਾਤ ਤਾਂ ਮੈਂ ਬਚ ਗਈ, ਪਰ ਅੱਜ ਕੌਣ ਬਚਾਊਗਾ? ਇਸ ਲਈ ਮੈਨੂੰ ਇੱਥੋਂ ਜਾਣਾ ਚਾਹੀਦਾ ਹੈ ਤੇ ਉਹੀ ਸਹੀ ਰਹੂਗਾ। ਉਸ ਨੇ ਕਾਹਲੀ-ਕਾਹਲੀ ਆਪਣਾ ਸਮਾਨ ਚੁੱਕਿਆ ਤੇ ਪੈਕ ਕੀਤਾ ਅਤੇ ਜਿੱਦਾਂ ਹੀ ਬਾਹਰ ਨਿਕਲਣ ਲੱਗੀ ਤਾਂ ਦਰਵਾਜ਼ਾ ਬਾਹਰੋਂ ਲੌਕ ਸੀ। ਘਰ ਵਿੱਚ ਹੋਰ ਕੋਈ ਰਸਤਾ ਨਹੀਂ ਸੀ ਕਿ ਉਹ ਕਿੱਦਾਂ ਬਾਹਰ ਨਿਕਲੇ, ਜਿਸ ਰਾਹੀਂ ਉਹ ਬਾਹਰ ਜਾਂਦੀ। ਉਹ ਬਹੁਤ ਪਰੇਸ਼ਾਨ ਹੋ ਗਈ ਸੀ, ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਅਚਾਨਕ ਫੋਨ ਦੀ ਘੰਟੀ ਦੀ ਆਵਾਜ਼ ਉਸ ਨੂੰ ਸੁਣਾਈ ਦਿੱਤੀ, ਜੋ ਹਰਪਾਲ ਦੇ ਕਮਰੇ ਵਿੱਚੋਂ ਆਉਂਦੀ ਸੀ। ਉਹ ਡਰਦੀ-ਡਰਦੀ ਉਸ ਦੇ ਕਮਰੇ ਦੇ ਅੰਦਰ ਗਈ। ਸੋਚ ਰਹੀ ਸੀ ਕਿ ਫੋਨ ਚੁੱਕਾਂ ਕਿ ਨਹੀਂ। ਟੇਬਲ 'ਤੇ ਪਿਆ ਲੈਂਡਲਾਈਨ ਫੋਨ ਵੱਜ ਰਿਹਾ ਸੀ। ਪਹਿਲਾਂ ਤਾਂ ਨੀਲਮ ਨੇ ਫੋਨ ਹੀ ਨਾ ਚੁੱਕਿਆ, ਪਰ ਜਦੋਂ ਦੂਜੀ ਵਾਰੀ ਵੱਜਿਆ, ਉਹਨੇ ਚੁੱਕਿਆ ਤਾਂ ਉੱਥੋਂ ਕੋਈ ਬੋਲਿਆ, "ਮਿਸਟਰ ਅਲੀ।" ਅੱਗੋਂ ਆਵਾਜ਼ ਆਈ, ਉਹ ਇੱਕ ਗੋਰੇ ਦੀ ਆਵਾਜ਼ ਸੀ, ਸ਼ਾਇਦ ਉਸ ਮਕਾਨ ਦਾ ਮਾਲਕ। ਉਸ ਨੇ ਨੀਲਮ ਨੂੰ ਕਿਹਾ ਕਿ ਅੱਜ ਉਸ ਨੇ ਮਕਾਨ ਦਾ ਕਿਰਾਇਆ ਨਾ ਦਿੱਤਾ ਤਾਂ ਮੈਨੂੰ ਨੌ ਸੌ ਗਿਆਰਾਂ 'ਤੇ ਫੋਨ ਕਰਨਾ ਪੈਣਾ ਤੇ ਫਿਰ ਪੁਲਿਸ ਆਪਣੇ ਆਪ ਕਿਰਾਇਆ ਲੈ ਲੂਗੀ ਤੁਹਾਡੇ ਕੋਲੋਂ। ਹੁਣ ਉਹ ਸਮਝ ਚੁੱਕੀ ਸੀ ਕਿ ਹਰਪਾਲ ਸਿੰਘ ਨਹੀਂ, ਇਹ ਤਾਂ ਕੋਈ ਅਲੀ ਹੈ। ਉਸ ਨੂੰ ਗੋਰੇ ਦੇ ਕਹੇ ਸ਼ਬਦ ਯਾਦ ਆ ਰਹੇ ਸੀ। ਉਸ ਨੇ ਫੋਨ 'ਤੇ ਨੌ ਸੌ ਗਿਆਰਾਂ ਡਾਇਲ ਕੀਤਾ। ਘੰਟੀ ਵੱਜੀ ਤਾਂ ਅੱਗੋਂ ਆਵਾਜ਼ ਆਈ, "ਹੈਲੋ, ਪੁਲਿਸ ਸਟੇਸ਼ਨ।" ਉਸ ਨੇ ਇੱਕ ਸਾਹ ਵਿੱਚ ਸਾਰਾ ਕੁਝ ਉਸ ਅਫ਼ਸਰ ਨੂੰ ਦੱਸਿਆ ਅਤੇ ਹੁਣ ਉੱਧਰੋਂ ਪੁਲਿਸ ਅਫ਼ਸਰ ਪੰਜਾਬੀ ਵਿੱਚ ਬੋਲਿਆ, "ਤੈਨੂੰ ਲੋਕੇਸ਼ਨ ਪਤਾ ਹੈ?" ਉਸ ਨੇ ਕਿਹਾ, "ਨਹੀਂ ਸਰ।" ਉਸ ਨੇ ਕਿਹਾ, "ਓਕੇ, ਕੋਈ ਗੱਲ ਨਹੀਂ, ਅਸੀਂ ਸਿਸਟਮ 'ਚੋਂ ਦੇਖ ਲੈਂਦੇ ਹਾਂ ਤੇ ਤੇਰੀ ਲੋਕੇਸ਼ਨ ਟਰੇਸ ਕਰਕੇ ਦਸ ਮਿੰਟ ਤੱਕ ਤੇਰੇ ਕੋਲ ਪਹੁੰਚ ਰਹੇ ਹਾਂ।" ਇਹ ਦਸ ਮਿੰਟ ਨੀਲਮ ਨੂੰ ਵਰ੍ਹਿਆਂ ਵਾਂਗ ਲੱਗ ਰਹੇ ਸੀ ਕਿ ਪੁਲਿਸ ਤੋਂ ਪਹਿਲਾਂ ਕਿਧਰੇ ਅਲੀ ਨਾ ਆ ਜਾਵੇ। ਉਸ ਨੂੰ ਡਰ ਲੱਗ ਰਿਹਾ ਸੀ। ਉਸ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਇੱਕ ਵਾਰੀ ਬਚਾ ਲੈ ਰੱਬਾ, ਫਿਰ ਕਦੀ ਕੈਨੇਡਾ ਵੱਲ ਮੂੰਹ ਨਹੀਂ ਕਰਨਾ। ਬਾਹਰੋਂ ਜ਼ੋਰ-ਜ਼ੋਰ ਦੀ ਆਵਾਜ਼ ਆ ਰਹੀ ਸੀ ਅਤੇ ਪੁਲਿਸ ਤਾਲਾ ਤੋੜ ਅੰਦਰ ਆ ਗਈ। ਦੋ ਲੇਡੀਜ਼ ਕਾਂਸਟੇਬਲ ਸੀ ਤੇ ਇੱਕ ਸਰਦਾਰ ਪੁਲਿਸ ਅਫ਼ਸਰ ਅਤੇ ਨੀਲਮ ਉਸ ਸਰਦਾਰ ਅਫ਼ਸਰ ਦੇ ਗਲ ਲੱਗ ਕੇ ਉੱਚੀ-ਉੱਚੀ ਰੋਣ ਲੱਗੀ। ਉਸ ਨੇ ਕਿਹਾ, "ਘਬਰਾ ਨਾ ਬੇਟਾ, ਹੁਣ ਅਸੀਂ ਆ ਗਏ ਹਾਂ, ਅਸੀਂ ਤੈਨੂੰ ਕੁਝ ਨਹੀਂ ਹੋਣ ਦੇਣਾ, ਤੂੰ ਬਿਲਕੁਲ ਨਾ ਡਰ।" ਪੁਲਿਸ ਸਟੇਸ਼ਨ ਪਹੁੰਚ ਕੇ ਸਰਦਾਰ ਅਫ਼ਸਰ ਨੇ ਕਿਹਾ, "ਬੇਟਾ, ਆਪਣੇ ਪਾਪਾ ਦਾ ਨੰਬਰ ਦੇ ਅਤੇ ਫੋਨ ਮਿਲਾ।" ਉਸ ਨੇ ਪਾਪਾ ਨੂੰ ਕਿਹਾ ਕਿ ਤੁਹਾਡੀ ਬੇਟੀ ਮੇਰੇ ਕੋਲ ਪੁਲਿਸ ਸਟੇਸ਼ਨ ਬੈਠੀ ਹੈ ਅਤੇ ਇਸ ਨਾਲ ਗੱਲ ਕਰੋ। ਨੀਲਮ ਨੇ ਰੋ ਰੋ ਕੇ ਸਾਰਾ ਕੁਝ ਪਾਪਾ ਨੂੰ ਦੱਸਿਆ ਤੇ ਕਿਹਾ, "ਪਾਪਾ, ਮੈਂ ਇੱਕ ਮਿੰਟ ਵੀ ਹੋਰ ਇੱਥੇ ਨਹੀਂ ਰਹਿਣਾ ਚਾਹੁੰਦੀ, ਤੁਸੀਂ ਜਲਦੀ ਜਲਦੀ ਮੈਨੂੰ ਵਾਪਸ ਬੁਲਾ ਲਓ।" ਜੇਕਰ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਧੀਆਂ ਨੂੰ ਸੋਚ ਸਮਝ ਕੇ ਹੀ ਇਹ ਕੁਛ ਕਰਨ ਦਿਓ, ਕਿਉਂਕਿ ਕਿਸੇ ਦੇ ਭਰੋਸੇ ਤੁਸੀਂ ਆਪਣੀ ਧੀ ਨੂੰ ਜਾਂ ਪੁੱਤ ਨੂੰ ਜੇਕਰ ਵਿਦੇਸ਼ ਭੇਜਦੇ ਹੋ ਤਾਂ ਤੁਹਾਨੂੰ ਕੀ ਪਤਾ ਉਹ ਰਿਸ਼ਤੇਦਾਰ ਤੁਹਾਡਾ ਸਾਥ ਦੇਣਗੇ ਵੀ ਜਾਂ ਨਹੀਂ। ਕਹਾਣੀ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।